ਇੱਕ ਬੀਜੇਪੀ ਦੀ ਮੌਜੂਦਾ ਸਾਂਸਦ ਜਿਹੜੀ ਪਿਛਲੇ ਦਿਨਾਂ ਹਿਮਾਚਲ ਤੋਂ ਜਿੱਤ ਕੇ ਲੋਕ ਸਭਾ ਵਿੱਚ ਪਹੁੰਚੀ ਹੈ, ਉਹਨੇ ਇੱਕ ਜਿਹੜੀ ਪਿਕਚਰ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਉਸ ਪਿਕਚਰ ਦਾ ਬਹੁਤ ਰੋਲ ਹੈ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਰਿਹਾ ਵੀ ਇਹ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਸ਼ੜਯੰਤਰ ਜਿਹੜਾ ਹੈਗਾ ਨਾ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਕਰਨ ਵਾਸਤੇ ਚੱਲ ਰਿਹਾ, ਔਰ ਇਹਦੇ ਵਿੱਚ ਖਾਸ ਕਰਕੇ ਬੀਜੇਪੀ ਦੀ ਜਿਹੜੀ ਵੱਡੀ ਲੀਡਰਸ਼ਿਪ ਹੈ, ਉਹਦੇ ਵਿੱਚ ਇਨਵੋਲਵ ਹੈ, ਕਿਉਂਕਿ ਇੱਕ ਸਾਂਸਦ ਜਿੱਤੀ ਹੈ, ਪਹਿਲੀ ਵਾਰੀ ਸਾਂਸਦ ਜਿੱਤੀ ਹੈ। ਔਰ ਮੈਂ ਤੁਹਾਡੀ ਜਾਣਕਾਰੀ ਵੀ ਦੱਸਾਂ, ਇਹ ਉਹ ਸਾਂਸਦ ਹੈ ਜਿਹਦੇ ਕੋਲੋਂ ਜਦੋਂ ਇਹ ਸਾਂਸਦ ਨਹੀਂ ਸੀਗੀ ਤੇ Shiv Sena ਦੇ ਖਿਲਾਫ ਇੱਕ ਬੜੇ ਉੱਚੇ ਪੱਧਰ ਤੇ ਮਹਾਰਾਸ਼ਟਰ ਦੇ ਵਿੱਚ ਇਹਦੇ ਕੋਲੋਂ ਇੱਕ ਰੋਲਾ ਖੱਪ ਪਵਾਈ ਗਈ ਸੀ। ਉਹਦੇ ਬਾਅਦ ਇਹਨੂੰ ਬੀਜੇਪੀ ਨੇ Shiv Sena ਦੇ ਖਿਲਾਫ ਸ਼ੜਯੰਤਰ ਦੇ ਤਹਿਤ ਜਿਹੜੀ ਖੱਪ ਪਾਈ, ਉਹਦਾ ਨਾਮ ਦਿੱਤਾ, ਲੋਕ ਸਭਾ ਦੀ ਟਿਕਟ ਦਿੱਤੀ, ਜਿੱਤ ਗਈ। ਹੁਣ ਦੇਖੋ ਤੁਸੀਂ ਇਹਦੀ ਸੋਚ ਦੇਖੋ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅੱਜ ਪੰਜਾਬ ਦੇ ਹਾਲਾਤ ਨੇ, ਕਈ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਸਕਰੀਏ ਨੇ, ਉਹ ਜਿਹੜੀਆਂ ਏਜੰਸੀਆਂ ਹੈਗੀਆਂ ਉਹ ਵਿਦੇਸ਼ੀ ਤਾਕਤਾਂ ਦੇ ਇਸ਼ਾਰੇ ਤੇ ਸਕਰੀਏ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਚੁਰਾਸੀ ਦੇ ਦੌਰਾਨ ਜਿਹੜੀ ਖੂਨ ਦੀ ਹੋਲੀ ਖੇਲੀ ਗਈ, ਉਹ ਦੁਬਾਰਾ ਖੇਲੀ ਜਾਵੇ। ਤਾਂ ਦੇਖੋ ਐਨ ਮੌਕੇ ਤੇ ਇਸ ਸਾਂਸਦ ਨੇ ਕੀ ਕੀਤਾ ਵੀ ਇੱਕ ਪਿਕਚਰ ਬਣਾਤੀ ਹੈ ਐਮਰਜੈਂਸੀ ਨਾਂ ਤੇ। ਤੇ ਜੇ ਕੋਈ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਅੱਗ ਲਾ ਰਹੇ ਨੇ, ਤੇ ਪੈਟਰੋਲ ਦੀ ਕੈਨੀ ਲੈ ਕੇ ਉਹ ਫਿਲਮ ਦੇ ਮਾਧਿਅਮ ਨਾਲ ਪੰਜਾਬ ਦੀ ਅ- ਅਮਨ ਸ਼ਾਂਤੀ ਭੰਗ ਕਰ ਰਹੇ ਨੇ, ਕ- ਮਤਲਬ ਕਿ ਬੜੇ ਉੱਚੇ ਪੱਧਰ ਤੇ ਕਰ ਰਹੀ ਹੈ। ਇਹਦਾ ਸਿੱਧਾ ਜਿਹਾ ਮਤਲਬ ਇਹ ਹੈਗਾ ਵੀ ਜਿਹੜੀ ਕੇਂਦਰ ਦੀ ਗੌਰਮੈਂਟ ਹੈ ਬੀਜੇਪੀ ਦੀ, ਉਹ ਨਹੀਂ ਚਾਹੁੰਦੀ ਹੈਗੀ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਆ ਉਹ ਬਰਕਰਾਰ ਰਵੇ। ਅਗਰ ਉਹ ਚਾਹੁੰਦੇ ਆ ਤੇ ਕਿਸੇ ਵੀ ਵੱਡੇ ਲੀਡਰ ਨੇ ਕੰਨ ਜ- ਇਹਦਾ ਆਪਣੇ ਸੰਸਦ ਦੇ ਜਿਹੜਾ ਇਹਨਾਂ ਨੇ ਬਿਆਨ ਪਿੱਛੇ ਦਿੱਤੇ ਨੇ, ਚਾਹੇ ਉਹ ਜਿੰਨੇ ਵੀ ਐਪੀਸੋਡ ਕਿਸਾਨੀ ਅੰਦੋਲਨ ਨੂੰ ਲੈ ਕੇ ਹੋਏ ਨੇ, ਕਿਸੇ ਨੇ ਵੀ ਉਹਦੀ ਨਿੰਦਾ ਨਹੀਂ ਕੀਤੀ। ਜਦੋਂ ਕੋਈ ਇਹੋ ਜਿਹਾ ਇਹਨਾਂ ਦਾ ਲੀਡਰ ਬਿਆਨ ਦਿੰਦਾ ਤਾਂ ਕਹਿੰਦਾ ਜੀ ਉਹਦਾ ਪਰਸਨਲ ਬਿਆਨ ਹੈ, ਪਾਰਟੀ ਦਾ ਇਹਦੇ ਨਾਲ ਕੁਝ ਲੈਣਾ ਦੇਣਾ ਨਹੀਂ ਹੈਗਾ। ਤੇ ਮੈਨੂੰ ਲੱਗਦਾ ਵੀ ਐਸੇ ਜਿਹੜੇ ਲੋਕ ਹੈ ਜਿਹੜੇ ਸਮਾਜ ਦੇ ਵਿੱਚ ਫਿਲਮਾਂ ਦੇ ਮਾਧਿਅਮ ਨਾਲ ਜ਼ਹਿਰ ਘੋਲ ਰਹੇ ਨੇ, ਬੀਜੇਪੀ ਨੂੰ ਚਾਹੀਦਾ ਆਪਣੇ ਇਸ ਸਾਂਸਦ ਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ, ਇਹਦੀ ਸਦੱਸਤਾ ਜਿਹੜੀ ਹੈਗੀ ਆ ਲੋਕ ਸਭਾ ਦੀ ਉਹ ਭੰਗ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਮੁਸ਼ਕਲ ਨਾਲ, ਬਹੁਤ ਸ਼ਹਾਦਤਾਂ ਦੇ ਬਾਅਦ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆਈ ਸੀ। ਜਿਹੜੇ ਲੋਕ ਚੁਰਾਸੀ ਦੇ ਦੌਰਾਨ ਜਿਨ੍ਹਾਂ ਨੇ ਉਹ ਮਾਹੌਲ ਦੇਖਿਆ, ਉਹ ਤੋਬਾ ਤੋਬਾ ਕਰਦੇ ਅੱਜ ਵੀ।
ਕੰਗ ਜੀ, Shiv Sena ਦਾ ਪੰਜਾਬ ਦੇ ਵਿੱਚ ਕਾਂਗਰਸ ਵੱਲੋਂ ਕੀਤਾ ਗਿਆ ਸੀ ਬੁਲਡੋਜ਼ਰ ਨੂੰ, ਬੜੇ ਵੱਡੇ ਪੱਧਰ ਤੇ ਉਹਨਾਂ ਨੇ ਬੜੇ ਵੱਡੇ ਕੰਮ ਕੀਤੇ। ਉਸ ਤੋਂ ਬਾਅਦ ਬਾਈ ਦੀ ਸੰਸਥਾਵਾਂ ਹੋ ਗਈਆਂ, ਸਾਰੀਆਂ ਤਕਰੀਬਨ ਇਸ ਟਾਈਮ ਕੰਗਨਾ ਰਣੌਤ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਨੇ ਆ ਰਹੀਆਂ ਨੇ। ਤੁਹਾਡੇ ਵੱਲੋਂ ਉਹਦੇ ਖਿਲਾਫ ਬੋਲਿਆ ਜਾ ਰਿਹਾ ਵਾ, ਪਰ ਗੱਲ ਨਹੀਂ ਸਮਝ ਆ ਰਹੀ ਵੀ ਜੇ ਇੱਕ ਬੰਦਾ ਮਾਹੌਲ ਖਰਾਬ ਕਰਦਾ ਪਿਆ ਵਾ, Shiv ਦੀ ਕਹਿੰਦੇ ਨੇ ਸਾਰੇ ਵੀ ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ, ਪੰਜਾਬ ਦੀ ਗੱਲ ਕਰਦੇ ਹਾਂ, ਉਹਦਾ ਸਮਰਥਨ ਕਿਉਂ ਕਰਦੇ ਪਏ? ਦੂਜੀ ਗੱਲ, ਬੀਜੇਪੀ ਦੇ ਅਹ, ਜਿਹੜੇ ਗੱਲ ਕਰ ਲਈ ਸੈਂਟਰ ਸੈਂਟਰ ਮਿਨਿਸਟਰ ਬਣਾਇਆ ਗਿਆ ਰਣਜੀਤ ਸਿੰਘ ਬਿੱਟੂ, ਉਹਨਾਂ ਵੱਲੋਂ ਵੀ ਕੰਗਨਾ ਰਣੌਤ ਦੇ ਖਿਲਾਫ ਟਿੱਪਣੀ ਕੀਤੀ ਗਈ ਔਰ ਬੀਜੇਪੀ ਵੱਲੋਂ ਵੀ ਉਹਨੂੰ ਜਿਹੜਾ ਆ ਅਹ, ਕਿਹਾ ਗਿਆ ਆ ਵੀ ਆਪਣੀ ਬਿਆਨਬਾਜ਼ੀ ਬੰਦ ਕਰੇ, ਨਹੀਂ ਤਾਂ ਉਹਦੇ ਖਿਲਾਫ ਐਕਸ਼ਨ ਕੀਤਾ ਜਾਏਗਾ। ਕੀ ਲੱਗਦਾ ਤੁਹਾਨੂੰ, ਇਹ ਸਟੰਟਬਾਜ਼ੀ ਕਰ ਰਹੇ ਨੇ ਜਾਂ ਕੀ ਮਾਮਲਾ?
ਦੇਖੋ, ਜਿਹੜੀ ਜਿਹੜੀ ਤੁਸੀਂ ਗੱਲ Shiv Sena ਦੀ ਕਰ ਰਹੇ ਹੋ, ਤੁਸੀਂ ਤਾਂਗੜੀ ਸਾਹਿਬ ਨਾਲ ਸਾਡੇ ਪੂਜਨੀय ਰਹੇ ਨੇ ਤਾਂਗੜੀ ਸਾਹਿਬ, ਉਹ ਦੂਜਾ ਤਾਂਗੜੀ ਪੰਜਾਬ 'ਚ ਪੈਦਾ ਨਹੀਂ ਹੋ ਸਕਦਾ। ਠੀਕ ਹੈ ਜੀ। Shiv Sena ਜਿਹੜੀ ਹੈਗੀ ਆ, ਉਹ ਬਾਲਾ ਸਾਹਿਬ ਠਾਕਰੇ ਬਾਲਾ ਸਾਹਿਬ ਠਾਕਰੇ ਦੀ ਵਿਚਾਰਧਾਰਾ ਨੂੰ ਪਿਆਰ ਕਰਦੇ ਹੋਏ ਤਾਂਗੜੀ ਸਾਹਿਬ Shiv Sena ਨੂੰ ਲਈ ਪੂਰੇ ਪੰਜਾਬ ਦੇ ਵਿੱਚ, ਪੂਰੇ ਉੱਤਰ ਭਾਰਤ ਦੇ ਵਿੱਚ ਸਕਰੀਏ ਰਹੇ ਨੇ। ਪਹਿਲੀ ਗੱਲ, ਜਿਹੜੇ ਲੋਕ ਅੱਜ ਕੰਗਣਾ ਰਣੌਤ ਦੇ ਬਿਆਨ ਦਾ ਸਮਰਥਨ ਕਰ ਰਹੇ ਹੋ, ਉਹ ਸ਼ਿਵ ਸੈਨਿਕ ਹੋ ਹੀ ਨਹੀਂ ਸਕਦੇ,
ਤੁਹਾਨੂੰ ਲੱਗਦਾ ਵੀ ਇਹ ਮਤਲਬ ਬਦਨਾਮ ਕੀਤਾ ਜਾਂਦਾ ਪਿਆ?
ਬਿਲਕੁਲ ਨਹੀਂ ਹੋ ਸਕਦੇ। ਉਹ ਕਿਤੇ ਨਾ ਕਿਤੇ ਕੇਂਦਰ ਦੀ ਜਿਹੜੀ ਗੌਰਮੈਂਟ ਆ, ਕੇਂਦਰ ਦੀਆਂ ਜਿਹੜੀਆਂ ਏਜੰਸੀਆਂ, ਉਹਨਾਂ ਦੇ ਇਸ਼ਾਰਿਆਂ 'ਤੇ ਕੰਮ ਕਰ ਰਹੇ ਨੇ। ਕਿਉਂਕਿ ਤੁਸੀਂ ਦੇਖ ਰਹੇ ਹੋ, ਚਾਹੇ ਬਜਟ ਹੋਇਆ, ਪਿੱਛੇ ਬਜਟ ਵੀ ਆਇਆ, ਸਾਰੀਆਂ ਸਟੇਟਾਂ ਨੂੰ ਬੜੇ ਉੱਚੇ ਪੱਧਰ ਤੇ ਬੜੇ ਬੜੇ ਉੱਚੇ ਪੈਕ ਪੈਕੇਜ ਮਿਲੇ ਆ, ਮਿਲਿਆ ਨਾ। ਪੰਜਾਬ ਨੂੰ ਕੀ ਮਿਲਿਆ? ਕੁਛ ਵੀ ਨਹੀਂ ਮਿਲਿਆ ਪੰਜਾਬ ਨੂੰ। ਇੱਥੋਂ ਤੱਕ ਵੀ ਜਿਹੜੀ ਪੰਜਾਬ ਦੀ ਮੌਜੂਦਾ ਗੌਰਮੈਂਟ ਆ, ਉਹ ਸੈਂਟਰ ਦੇ ਨਾਲ ਉਹਦਾ ਤਾਲਮੇਲ ਨਹੀਂ। ਕਈ ਵੱਡੇ ਪ੍ਰੋਜੈਕਟ ਜਿਹੜੇ ਹੈਗੇ ਆ, ਸੈਂਟਰ ਗੌਰਮੈਂਟ ਰੱਦ ਕਰਤੇ ਨੇ। ਸਵਾਲ ਇਹ ਹੈਗਾ ਵੀ ਇੱਕ ਨੂੰ ਝੁਕਣਾ ਪੈਣਾ। ਇਹ ਸਟੇਟ ਦੀ ਗੌਰਮੈਂਟ ਹੈ। ਅਗਰ ਸੈਂਟਰ ਦੀ ਗੌਰਮੈਂਟ ਪੰਜਾਬ ਦੇ ਸੀਐਮ ਨੂੰ ਆਪਣੇ ਕੋਲ ਬੁਲਾ ਕੇ ਉਹਦੀ ਪਿੱਠ ਥੱਪ ਥਪਾਉਂਦੀ, ਤੇ ਮੈਨੂੰ ਲੱਗਦਾ ਜਿਹੜੇ ਪੰਜਾਬ ਦੇ ਵਿੱਚ ਪ੍ਰੋਜੈਕਟ ਉਹਨਾਂ ਨੇ ਰੱਦ ਕੀਤੇ, ਉਹ ਨਹੀਂ ਸੀ ਹੋਣੇ। ਇਹ ਕਿਤੇ ਨਾ ਕਿਤੇ ਬੜੇ ਉੱਚੇ ਤੋਂ ਪੱਧਰ ਦੀ ਇਹ ਸਾਜ਼ਿਸ਼ ਚੱਲ ਰਹੀ ਹੈ, ਕਿਉਂਕਿ ਪੰਜਾਬ ਅੱਜ ਪੰਜਾਹ ਸੱਠ ਸਾਲ ਪਿੱਛੇ ਚਲਾ ਗਿਆ। ਅੱਜ ਪੰਜਾਬ ਦੇ ਵਪਾਰੀਆਂ ਦਾ ਕੀ ਹਾਲ ਹੈ? ਕੇਂਦਰ ਦੀ ਗੌਰਮੈਂਟ ਆ। ਦੇਖੋ, ਮੈਂ ਤੁਹਾਨੂੰ ਪੰਜਾਬ ਦੇ ਨਾਲ ਜਿਹੜਾ ਵਿਵਹਾਰ ਮਾੜਾ ਹੋ ਰਿਹਾ, ਤੁਸੀਂ ਕਹੋਗੇ ਕਿਸ ਤਰ੍ਹਾਂ? ਅਗਰ ਕੇਂਦਰ ਦੇ ਵਿੱਚ ਪੰਜਾਬ ਵੱਲੋਂ ਦੋ ਮੰਤਰੀ ਬਣਾਏ ਗਏ ਨੇ, ਇੱਕ ਵਿਅਕਤੀ ਆਪਣੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਆ ਰਿਹਾ, ਉਹ ਵਿਅਕਤੀ ਇਲੈਕਸ਼ਨ ਹਾਰ ਜਾਂਦਾ, ਉਹਨੂੰ ਮੰਤਰੀ ਬਣਾ ਦਿੱਤਾ ਜਾਂਦਾ, ਦੂਜੀ ਸਟੇਟ ਤੋਂ ਰਾਜ ਸਭਾ 'ਚ ਭੇਜ ਦਿੱਤਾ ਜਾਂਦਾ। ਤਾਂ ਤੁਸੀਂ ਮੈਨੂੰ ਦੱਸੋ, ਜਿਹਨਾਂ ਲੋਕਾਂ ਨੇ ਜ਼ਮੀਨੀ ਸਤਰ ਤੋਂ ਲੈ ਕੇ ਬੀਜੇਪੀ ਨੂੰ ਪੰਜਾਬ ਦੇ ਵਿੱਚ ਇੰਨਾ ਨਾਂ ਦਿੱਤਾ, ਉਹ ਲੀਡਰ ਕਿੱਥੇ ਨੇ ਅੱਜ? ਮਤਲਬ ਕਿ ਬੀਜੇਪੀ ਨਹੀਂ, ਕਾਂਗਰਸ, ਮਤਲਬ ਕਿ ਕਾਂਗਰਸ ਦੀ ਦੂਜੀ ਟੀਮ ਹੋ ਗਈ ਉਹ, ਕਿਉਂਕਿ ਜਿੰਨੇ ਵੀ ਅੱਜ ਪੰਜਾਬ ਦੇ ਵਿੱਚ ਬੀਜੇਪੀ ਦੇ ਲੀਡਰ ਲੱਭ ਰਹੇ ਨੇ, ਉਹ ਕਿਤੇ ਨਾ ਕਿਤੇ ਸਾਰੇ ਕਾਂਗਰਸ ਚੋਂ ਆਏ ਨੇ, ਚਾਹੇ ਉਹਨਾਂ ਦਾ ਪੰਜਾਬ ਦਾ ਪ੍ਰਮੁੱਖ ਹੈਗਾ। ਔਰ ਜਿਹੜੇ ਸੰਘ ਨਾਲ ਲੋਕ ਜੁੜੇ ਦੇ ਸੀ, ਉਹ ਆਪਣੇ ਘਰਾਂ ਵਿੱਚ ਬੈਠੇ ਨੇ। ਤੇ ਮੈਂ ਤੁਹਾਡੇ ਮਾਧਿਅਮ ਨਾਲ ਇਹ ਗੱਲ ਕਰ ਰਿਹਾ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਿੱਟੂ ਜੀ ਅੱਜ ਉਹਦੇ ਮੰਤਰੀ ਬਣ ਗਏ ਨੇ, ਰਾਜ ਮੰਤਰੀ, ਕਿਆ ਪੰਜਾਬ ਦੀ ਆਰਥਿਕ ਰਾਜਧਾਨੀ Ludhiana ਨਹੀਂ ਹੈ? ਬਜਟ ਦੇ ਵਿੱਚ ਬਿੱਟੂ ਜੀ ਨੇ ਵਪਾਰੀਆਂ ਵਾਸਤੇ ਕਿਹੜਾ ਪੈਕੇਜ ਦਿੱਲੀ ਤੋਂ ਲਿਆ ਕੇ ਦੇ ਦਿੱਤਾ ਲੁਧਿਆਣੇ ਪੰਜਾਬ ਨੂੰ? ਜੇ ਆਪਣੇ ਆਪ ਨੂੰ ਬਿੱਟੂ ਵੀ ਕਹਿੰਦਾ ਵੀ ਮੈਂ ਹਿਤੈਸ਼ੀ ਹੈਗਾ ਪੰਜਾਬ ਦਾ, ਤੇ ਲਿਆਵੇ ਨਾ ਇੰਡਸਟਰੀ ਵਾਸਤੇ ਕੋਈ ਮੋਟਾ ਪੈਕੇਜ।
ਕਮ ਸੇ ਕਮ ਜਿਹੜੀ ਸਾਡੇ ਪੰਜਾਬ ਦੀ ਇੰਡਸਟਰੀ ਜਿਹਦਾ ਗਲਾ ਘੁੱਟਿਆ ਪਿਆ, ਅੱਜ ਤੱਕ ਕਿਸੇ ਨੇ ਉਹਦਾ ਉਸ ਇੰਡਸਟਰੀ ਵਾਲੇ ਦਾ ਗਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ? ਤੇ ਕਿਤੇ ਨਾ ਕਿਤੇ ਇਹ ਮਤਰੇਆ ਵਿਵਹਾਰ ਜਿਹੜਾ ਹੈਗਾ, ਇਹ ਅੱਜ ਤੋਂ ਨਹੀਂ ਚੱਲ ਰਿਹਾ, ਇਹ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਲਗਾਤਾਰ ਚੱਲ ਰਿਹਾ ਪੰਜਾਬ ਦੇ ਨਾਲ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਵਿੱਚ ਉਹ ਗੱਲ ਖੜਕ ਰਹੀ ਹੈ ਵੀ ਪੰਜਾਬ ਦੇ ਵਿੱਚ ਜੋ ਅੱਜ ਅੰਦੋਲਨ ਚੱਲੇ ਨੇ ਪਿਛਲੇ ਸਮੇਂ, ਉਹਦੀ ਵਜ੍ਹਾ ਨਾਲ ਪੰਜਾਬ ਦੇ ਵਿੱਚ ਸਾਨੂੰ ਕੁਝ ਹਾਸਲ ਨਹੀਂ ਹੋਇਆ। ਮਤਲਬ ਕਿ ਬਦਲੇ ਦੀ ਭਾਵਨਾ, ਅਗਰ ਸਾਡਾ ਕੋਈ ਇੱਥੇ ਐਮ ਐਲ ਏ ਨਹੀਂ ਜਿੱਤਿਆ ਜਾਂ ਸਾਡੀ ਕੋਈ ਸਰਕਾਰ ਨਹੀਂ ਬਣੀ ਤੇ ਇਸ ਸਟੇਟ ਨੂੰ ਕੁਝ ਨਹੀਂ ਦੇਣਾ। ਔਰ ਉਹ ਭੁੱਲ ਗਏ ਨੇ ਵੀ ਇਹ ਪੰਜਾਬ ਉਹ ਸਟੇਟ ਆ ਜਿਹਨੇ ਪੂਰੇ ਵਿਸ਼ਵ ਨੂੰ ਖਾਣਾ ਖਿਲਾਇਆ।
ਦੇਖੋ, ਮੈਂ ਮੁੱਦੇ ਨੂੰ ਕਰਨਾ ਚਾਹੂੰਗਾ ਜੀ, ਗੱਲ ਕਰ ਲਈਏ ਪੁਰਾਣੀ Shiv Sena ਦੀ ਜਾਂ ਬਾਲ ਠਾਕਰੇ ਸਾਹਿਬ ਦੀ, ਕੋਈ ਕਾਂਗੜੀ ਸਾਹਿਬ ਵੱਲੋਂ ਬਣਾਈ ਗਈ ਸੀ, ਉਹਨਾਂ ਵੱਲੋਂ ਕੰਮ ਕੀਤੇ ਗਏ ਸੀ, ਕੰਮ ਦੇਖਦੇ ਸੀ, ਬਿਆਨਬਾਜ਼ੀ ਘੱਟ ਹੁੰਦੀ ਸੀ। ਅੱਜ ਦੇ ਟਾਈਮ ਜਿਹੜੇ ਸ਼ਿਵ ਸੈਨਿਕ ਕਹਿੰਦੇ ਨੇ ਆਪਣੇ ਆਪ ਨੂੰ ਸ਼ਿਵ ਸੈਨਿਕ ਦਾ ਪ੍ਰਧਾਨ ਆ ਅਸੀਂ, ਖਾਸ ਕਰਕੇ ਜਿਹੜੇ ਵੱਡੇ ਪ੍ਰਧਾਨ ਨੇ, ਬਿਆਨਬਾਜ਼ੀਆਂ ਜ਼ਿਆਦਾ ਕੀਤੀਆਂ ਜਾਂਦੀਆਂ, ਵਿਵਾਦਿਤ ਬਿਆਨ ਦਿੱਤੇ ਜਾਂਦੇ ਆ। ਪੰਜਾਬ ਦੇ ਹਿੱਤਾਂ ਲਈ ਕੋਈ ਕੰਮ ਨਹੀਂ ਕੀਤਾ ਹੁੰਦਾ, ਹਿੰਦੂਆਂ ਵਾਸਤੇ ਕੋਈ ਕੰਮ ਨਹੀਂ ਕੀਤਾ ਹੁੰਦਾ, ਹਿੰਦੂਆਂ ਦਾ ਨਾਰਾ ਲਾਉਂਦੇ ਨੇ।
ਉਹ ਕਿਤੇ ਨਾ ਕਿਤੇ ਨਾ ਕਿਤੇ ਨਾ ਕਿਤੇ ਮੈਨੂੰ ਲੱਗਦਾ, ਜੋ ਮੇਰੀ ਗੱਲ ਹੁਣ ਤੁਹਾਨੂੰ ਬੁਰਾ ਲੱਗਣੀ ਸਾਰੇ ਵੀਰਾਂ ਨੂੰ, ਕਿਤੇ ਨਾ ਕਿਤੇ ਮੀਡੀਆ ਦਾ ਬਹੁਤ ਵੱਡਾ ਉਹਦੇ 'ਚ ਯੋਗਦਾਨ।
ਕਿਸ ਤਰੀਕੇ ਨਾਲ ਦੇਖਦੇ ਹੋ?
ਮੀਡੀਆ ਨੇ ਅੱਜ ਤੱਕ ਉਹਨਾਂ ਲੋਕਾਂ ਨੂੰ ਪੁੱਛਿਆ ਹੀ ਨਹੀਂ ਹੈਗਾ ਵੀ ਆਪਣੀ ਪਾਰਟੀ ਦੀ ਰਜਿਸਟ੍ਰੇਸ਼ਨ ਦੇ।
ਨਹੀਂ, ਇੰਟਰਵਿਊ ਚੈੱਕ ਕਰੋ ਜੀ, ਕਦੀ ਬਿਲਕੁਲ ਨਹੀਂ ਪੁੱਛਿਆ ਹੋਇਆ ਵਾ ਜੀ।
ਸੁਣੋ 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 ਨਾ ਮੇਰੀ ਗੱਲ, ਫਿਰ ਅੱਗੇ ਆਉਣਾ ਚਾਹੀਦਾ ਨਾ, ਫਿਰ ਅੱਗੇ ਆਉਣਾ ਚਾਹੀਦਾ। ਕੋਈ ਸਮਾਜਵਾਦੀ ਬਣ ਗਈ, ਕੋਈ Shiv Sena ਹਿੰਦ ਬਣ ਗਈ।
ਕੋਈ ਪੱਤਰਕਾਰ ਤੇ ਪਰਚਾ ਹੋ ਜਾਂਦਾ ਜੀ,
ਮੇਰਾ ਮਤਲਬ ਹੈਗਾ ਸਾਡੇ ਕੋਲੋਂ ਬਿਹਤਰ, ਸਾਡੇ ਕੋਲੋਂ ਬਿਹਤਰ ਤੁਸੀਂ ਪੁੱਛ ਸਕਦੇ ਹੋ ਵੀ ਤੁਹਾਡੀ ਨਿਊਜ਼ ਨਹੀਂ ਲੱਗਣੀ ਹੁਣ ਤੱਕ ਜਿੰਨ ਤੱਕ ਪਾਰਟੀ ਦੀ ਰਜਿਸਟ੍ਰੇਸ਼ਨ ਨਹੀਂ ਦਿਓਗੇ। ਪਾਰਟੀ ਦੀ ਸੰਵਿਧਾਨ ਦੀ ਕਾਪੀ ਦੇ ਦਿਓ, ਆਪਣੀ ਰਜਿਸਟ੍ਰੇਸ਼ਨ ਛੱਡੋ, ਆਪਣੀ ਪਾਰਟੀ ਦੇ ਸੰਵਿਧਾਨ ਦੀ ਕਾਪੀ ਦਿਓ।
ਤੇ ਫਿਰ ਉਹ ਕਹਿੰਦੇ ਨਹੀਂ ਪੱਤਰਕਾਰ ਪਰਸਨਲ ਚੱਲਦਾ, ਉੱਤੇ ਪਰਚਾ ਹੋ ਜਾਂਦਾ ਜੀ, ਫਿਰ ਨਾਅਰੇਬਾਜ਼ੀ ਹੋ ਜਾਂਦੀ ਹੈ।
ਨਹੀਂ ਨਹੀਂ ਨਹੀਂ, ਮੈਨੂੰ ਲੱਗਦਾ ਪੱਤਰਕਾਰ ਤੋਂ ਪੱਤਰਕਾਰਾਂ ਤੋਂ ਉੱਤੇ ਕੁਝ ਨਹੀਂ ਹੈਗਾ। ਜਿਹਨਾਂ ਜਿਹੜਾ ਵੀ ਲੀਡਰਾਂ ਨੇ ਪੰਜਾਬ ਦੇ ਵਿੱਚ, ਸੁਣੋ, ਜਿਹਨਾਂ ਜਿਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਪੱਤਰਕਾਰਾਂ ਨਾਲ ਪੰਗੇ ਪਾਇਆ, ਅੱਜ ਉਹਨਾਂ ਦੀ ਰਾਜਨੀਤੀ ਕਿੱਥੇ ਵੜੀ ਦੀ ਆ, ਉਹ ਸਾਰਾ ਪੰਜਾਬ ਜਾਣਦਾ, ਪੂਰਾ ਦੇਸ਼ ਜਾਣਦਾ।
ਕਿਉਂਕਿ ਲੋਕ
ਲਾਅ ਐਂਡ ਆਰਡਰ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਪੰਜਾਬ ਦੇ ਵਿੱਚ? ਜਿਵੇਂ ਕਦੀ ਕੋਈ ਖਬਰ ਦੇਖਣ ਨੂੰ ਮਿਲੀ, ਕਦੀ ਕੋਈ ਦੇਖਣ ਨੂੰ।
ਮੈਂ ਸਾਰੀਆਂ ਚੀਜ਼ਾਂ ਉਹਦੇ ਨਾਲ ਹੀ ਜੋੜ ਰਿਹਾ ਜੋ ਸ਼ੜਯੰਤਰ ਚੱਲ ਰਿਹਾ। ਪਿਛਲੀਆਂ ਸਰਕਾਰਾਂ, ਪਹਿਲੀ ਪਿਛਲੀ ਸਰਕਾਰ, ਇੱਕ ਮਿੰਟ ਜੀ, ਪਿਛਲੀ ਸਰਕਾਰ ਜਿਹੜੀ ਕਾਂਗਰਸ ਦੀ, ਉਹਦੇ ਪਿਛਲੀ ਸਰਕਾਰ ਅਕਾਲੀਆਂ ਦੀ ਰਹੀ ਹੈ।
ਵਪਾਰ ਦਿਨੋਂ ਦਿਨ ਪੰਜਾਬ ਦੇ ਵਿੱਚ ਘਟਦਾ ਜਾ ਰਿਹਾ, ਕੀ ਸਮਝਦੇ ਹੋ?
ਲਾਅ ਐਂਡ ਆਰਡਰ ਦੀ ਸਥਿਤੀ ਜਦੋਂ ਬੀਜੇਪੀ ਦੀ ਸਰਕਾਰ ਦਸ ਸਾਲ ਲਗਾਤਾਰ ਰਹੀ ਆ, ਉਦੋਂ ਤੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਇੰਨੀ ਸਥਿਤੀ ਮਾੜੀ ਨਹੀਂ ਸੀ। ਕਾਂਗਰਸ ਦੀ ਸਰਕਾਰ ਰਹੀ ਆ, ਉਹਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਮਾੜੀ ਨਹੀਂ ਸੀ। ਲੇਕਿਨ ਕਿਤੇ ਨਾ ਕਿਤੇ ਸਾਰੇ ਬੰਦੇ ਜਿਨ੍ਹਾਂ ਦੀ ਰਾਜਨੀਤਿਕ ਜ਼ਮੀਨ ਪੈਰਾਂ ਥੱਲੋਂ ਖਿਸਕ ਗਈ ਆ, ਉਹ ਚਾਹੁੰਦੇ ਨੇ ਵੀ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋਵੇ ਤੇ ਰਾਸ਼ਟਰਪਤੀ ਸ਼ਾਸਨ ਲੱਗੇ, ਆਪਾਂ ਲੋਕਾਂ ਦੀਆਂ ਲਾਸ਼ਾਂ ਦੇ ਉੱਪਰ ਪੰਜਾਬ ਦੇ ਵਿੱਚ ਰਾਜਨੀਤੀ ਕਰੀਏ। ਦੇਖੋ,
ਕਿਹਦੀ ਨਾਕਾਮੀ ਸਮਝਦੇ ਹੋ? ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੈ, ਕਿਹਦੀ ਨਾਕਾਮੀ ਸਮਝਦੇ ਹੋ?
ਏਜੰਸੀਆਂ ਦੀ ਏਜੰਸੀਆਂ ਦੀ ਵਿਪਕਸ਼ ਦੀ। ਅੱਜ ਵਿਪਕਸ਼ ਕਿੱਥੇ ਆ? ਕਿਆ ਵਿਪਕਸ਼ ਰੋਲਾ ਪਾ ਰਿਹਾ ਸਿਮਰਨਜੀਤ ਮਾਨ ਦੇ ਖਿਲਾਫ? ਅਗਰ ਕੰਗਣਾ ਰਣੌਤ ਪੰਜਾਬ ਦਾ ਦੇਸ਼ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੀ ਹੈ ਤੇ ਉਹ ਜਿਹੜਾ ਮਾਨਸਿਕ ਰੋਗੀ ਆ, ਮਾਨਸਿਕ ਤੌਰ ਤੇ ਬਿਮਾਰ ਆ ਸਿਮਰਨਜੀਤ ਮਾਨ, ਉਹਦਾ ਸਰਕਾਰ ਕਿਉਂ ਨਹੀਂ ਇਲਾਜ ਕਰਵਾਉਂਦੀ? ਵਿਪਕਸ਼ ਉਹਦਾ ਇਲਾਜ ਕਿਉਂ ਨਹੀਂ ਕਰਵਾਉਂਦੀ? ਜੇ ਉਹ ਉਹਦੇ ਕੋਲ ਇਲਾਜ ਦੇ ਪੈਸੇ ਨਹੀਂ, Shiv Sena ਖਰਚ ਦਿੰਦੀ ਆ।
ਮਾਨਸਿਕ ਤੌਰ ਤੇ ਬਿਮਾਰ ਬੰਦਾ ਉਹਦਾ ਤਾਂ ਠੀਕ ਕਰਵਾਉਣ। ਇੱਕ ਪੂਰਾ ਕੋਈ ਕੋਈ ਵੀ ਪੰਜਾਬ ਕੋਈ ਵੀ ਪੰਜਾਬੀ ਜਿਹੜਾ ਹੈਗਾ ਅੱਜ ਇਸ ਗੱਲ ਨੂੰ ਕੰਗਣਾ ਨੂੰ ਚੰਗਾ ਕਹਿ ਰਿਹਾ? ਕੋਈ ਵੀ ਨਹੀਂ ਚੰਗਾ ਕਹਿ ਰਿਹਾ। ਕੋਈ ਪੰਜਾਬੀ ਨਹੀਂ ਚਾਹੁੰਦਾ ਵੀ ਮੇਰੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਹੋਵੇ, ਕਿਉਂਕਿ ਆਪਾਂ ਬਹੁਤ ਪਿਛੜ ਗਏ, ਪਿੱਛੇ ਰਹਿ ਗਏ।
ਬਾਈਕਾਟ ਬਾਈਕਾਟ ਕਰ ਦਿੱਤਾ ਗਿਆ ਤੁਹਾਡੇ ਵੱਲੋਂ
ਨਹੀਂ, ਅਸੀਂ ਤੇ ਬਿਲਕੁਲ ਆਪਾਂ ਡੰਕੇ ਦੀ ਚੋਟ ਨਾਲ ਕਹਿ ਰਹੇ ਹਾਂ,
ਫਿਲਮ ਲੱਗ ਰਹੀ ਹੈ
ਲੱਗ
ਬਿਲਕੁਲ ਵਿਰੋਧ ਕਰਾਂਗੇ ਡਟ ਕੇ ਉਹਦਾ, ਕਿਉਂ ਨਹੀਂ ਕਰਾਂਗੇ, ਨਹੀਂ ਚੱਲਣ ਦਿਆਂਗੇ।
ਤਾਂ ਸਿਨੇਮਾ ਘਰਾਂ ਦੇ ਮਾਲਕਾਂ ਨੂੰ ਕੋਈ ਤੁਹਾਡੇ ਵੱਲੋਂ ਕੋਈ ਲੈਟਰ ਜਾਰੀ ਕੀਤੀ ਗਈ, ਕੁਝ ਕਿਹਾ ਗਿਆ?
ਮੈਨੂੰ ਲੱਗਦਾ ਪੰਜਾਬ ਦਾ ਜਿਹੜਾ ਵਰਗ ਹੈਗਾ ਨਾ, ਖਾਸ ਕਰਕੇ ਪੰਜਾਬ ਦੇ ਸਿਨੇਮਾ ਘਰ, ਉਹ ਜਾਣਦੇ ਨੇ ਵੀ ਆਪਾਂ ਪੰਜਾਬ ਦੇ ਵਿੱਚ ਕਾਰੋਬਾਰ ਕਰਨਾ, ਕਿਹਦੇ ਨਾਲ ਜੀਣਾ ਮਰਨਾ। ਮੈਨੂੰ ਲੱਗਦਾ ਵੀ ਉਹ ਲੋਕ ਜਿਹੜੇ ਹੈਗੇ ਆ ਕੰਗਣਾ ਤੋਂ ਆਪਣਾ ਪਿੱਛਾ ਹਟਾ ਕੇ ਮੈਨੂੰ ਲੱਗਦਾ ਆਪਣੇ ਥੀਏਟਰ 'ਚੋਂ ਪਿਕਚਰ ਹੀ ਰਿਲੀਜ਼ ਨਹੀਂ ਕਰਨਗੇ। ਅਗਰ ਕੋਈ ਵਿਅਕਤੀ ਉਹਦੇ ਬਾਵਜੂਦ ਵੀ ਕਰਦਾ ਤੇ ਫਿਰ ਉਹਨੂੰ ਆਪਣਾ ਅੰਜਾਮ ਭੁਗਤਣਾ ਪੈਣਾ।
ਲੁਧਿਆਣੇ ਦੇ ਵਿੱਚ ਨਾ ਹੈਦਰਾਬਾਦੀ, ਮੁਰਾਦਾਬਾਦ ਬਿਰਿਆਨੀ ਵਾਲੇ ਬਹੁਤ ਮਸ਼ਹੂਰ ਹੋ ਗਏ।
ਅਸੀਂ ਕਿਸੇ ਬਿਰਿਆਨੀ ਦੇ ਖਿਲਾਫ ਨਹੀਂ, ਕਿਉਂਕਿ ਸਮਝਣ ਦਾ ਫਰਕ ਆ।
ਕੀ ਕਹਿਣਾ ਚਾਹੁੰਦੇ?
ਅਸੀਂ ਇਹ ਗੱਲ ਕਹਿ ਰਹੇ ਵੀ ਇੰਨੀ ਭਾਰੀ ਗਿਣਤੀ ਦੇ ਵਿੱਚ ਇੰਨੀ ਭਾਰੀ ਗਿਣਤੀ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਘੁਸਪੈਠ ਹੋ ਰਹੀ ਹੈ। ਇੱਕ ਪਾਸੇ ਤੇ ਮੇਰੇ ਕਈ ਸਿੱਖ ਵੀਰ ਕਹਿ ਰਹੇ ਨੇ ਵੀ ਜਿਹੜੇ ਪ੍ਰਵਾਸੀ ਹੈਗੇ ਆ, ਪ੍ਰਵਾਸੀ ਅੱਜ ਲੁਧਿਆਣੇ ਤੋਂ ਕੱਢਦੀ, ਮੈਨੂੰ ਲੱਗਦਾ ਇੰਡਸਟਰੀ ਸਾਡੀ ਕੱਲ੍ਹ ਬੰਦ ਹੋ ਜੇ, ਠੀਕ ਹੈ ਜੀ। ਲੇਕਿਨ ਉਹਨਾਂ ਵੀਰਾਂ ਨੂੰ ਮੈਂ ਇਹ ਗੱਲ ਚੇਤਾਉਣਾ ਚਾਹਾਂਗਾ, ਜਿਹੜੇ ਲੋਕ ਬਾਹਰੋਂ ਆ ਕੇ ਲੱਖ ਲੱਖ ਦੋ ਦੋ ਲੱਖ ਰੁਪਈਆ ਦੁਕਾਨਾਂ ਦਾ ਕਿਰਾਇਆ ਖਰਚ ਕੇ ਬਿਰਿਆਨੀ ਵੇਚ ਰਹੇ ਨੇ, ਕਿ ਉਹ ਜਾਂਚ ਦਾ ਵਿਸ਼ਾ ਨਹੀਂ ਹੈ? ਅਸੀਂ ਬਿਰਿਆਨੀ ਦੇ ਖਿਲਾਫ ਨਹੀਂ, ਨਾ ਕਿਸੇ ਮਜ਼ਹਬ ਦੇ ਖਿਲਾਫ ਆ, ਆਪਾਂ ਕਿਸੇ ਮਜ਼ਹਬ ਦੇ ਖਿਲਾਫ ਨਹੀਂ। ਲੇਕਿਨ ਜਿਹੜੇ ਲੋਕ ਜਿਹਨਾਂ ਦੀ ਦੁਕਾਨ ਤੇ ਕਾਰੋਬਾਰ ਹੀ ਨਹੀਂ, ਜਿਹਦੀ ਪੰਜਾਹ ਹਜ਼ਾਰ ਪੱਚੀ ਹਜ਼ਾਰ ਸੇਲ ਨਹੀਂ ਹੈਗੀ, ਉਹ ਲੱਖ ਲੱਖ ਦੁਕਾਨਾਂ ਦਾ ਕਿਰਾਇਆ ਦੇ ਰਹੇ ਆ। ਫਿਰ ਇੰਨੀ ਭਾਰੀ ਗਿਣਤੀ ਦੇ ਵਿੱਚ ਦੇਖੋ, ਇੱਕ ਪਾਸੇ ਤੇ ਆਪਾਂ ਕਹਿੰਦੇ ਆ ਪੰਜਾਬ ਗੁਰੂਆਂ ਦੀ ਧਰਤੀ ਆ, ਦੂਜੇ ਪਾਸੇ ਸ਼ਰੇਆਮ ਹਲਾਲ ਤੇ ਵਿਕ ਰਿਹਾ, ਪੁੱਛ ਗਿੱਛ ਕੋਈ ਨਹੀਂ। ਨਹੀਂ, ਆਪਾਂ ਕਾਨੂੰਨ ਨੂੰ ਥੋੜ੍ਹੀ ਹੱਥ 'ਚ ਲਵਾਂਗੇ। ਸਾਡਾ ਕੰਮ ਆ, Shiv Sena ਦਾ ਕੰਮ ਆ, ਅਸੀਂ ਦੇਸ਼ ਭਗਤ ਲੋਕ ਆ, ਅਸੀਂ ਪੰਜਾਬ ਦੇ ਹਿੱਤ ਦੀ ਗੱਲ ਕਰਨ ਵਾਲੇ ਆ। ਅਸੀਂ ਸਰਕਾਰ ਨੂੰ, ਸਰਕਾਰ ਦੀ ਏਜੰਸੀਆਂ ਨੂੰ ਵਾਰ-ਵਾਰ ਅਵ- ਅਵਗਤ ਕਰਵਾ ਰਹੇ ਹਾਂ ਵੀ ਇਹ ਜਿਹੜੀ ਪੰਜਾਬ ਦੇ ਵਿੱਚ ਘੁਸਪੈਠ ਹੋ ਰਹੀ ਹੈ, ਕੋਈ ਦੁਕਾਨ ਕਰਦਾ, ਸਾਨੂੰ ਕੋਈ ਦੁਕਾਨਦਾਰ ਦਾ ਵਿਰੋਧ ਨਹੀਂ ਆ, ਲੇਕਿਨ ਕੋਈ ਆ ਕੇ ਉਹਦੀ ਐਵੇ ਦੇ ਵਿੱਚ ਕੋਈ ਗਲਤ ਕੰਮ ਕਰੇਗਾ ਤੇ ਕੱਲ੍ਹ ਨੂੰ ਅਸੀਂ ਕਵਾਂਗੇ, ਕੱਲ੍ਹ ਨੂੰ ਆਪਾਂ ਜਿਹੜਾ ਪਟਿਆਲੇ ਕਾਂਡ ਹੋਇਆ ਸੀ ਕਾਲੀ ਮਾਤਾ ਮੰਦਰ, ਆਪਾਂ ਸਰਕਾਰ ਨੂੰ ਪੰਦਰਾਂ ਦਿਨ ਪਹਿਲੇ ਦੱਸਤਾ ਸੀ, ਮਗਰੋਂ ਕੀ ਹੋਇਆ? ਪੰਜਾਬ ਦੇ ਸਰਕਾਰ ਕੋਲ ਕੋਈ ਜਵਾਬ ਨਹੀਂ ਸੀ ਹੈਗਾ, ਉੱਥੋਂ ਦੇ ਮੌਜੂਦਾ ਅਫਸਰਾਂ ਕੋਲ ਕੋਈ ਜਵਾਬ ਨਹੀਂ, ਕਿਉਂਕਿ ਅਸੀਂ ਦਸ ਦਿਨ ਪਹਿਲੇ ਸਰਕਾਰ ਨੂੰ ਇੱਕ ਲੈਟਰ ਜਿਹੜੀ ਦੇ ਦਿੱਤੀ ਹੈ ਵੀ ਇਸ ਜਿਹੜਾ ਮੋਰਚਾ ਉਹ ਬੰਦਾ ਕੱਢ ਰਿਹਾ ਪਟਿਆਲੇ, ਸਾਡਾ ਉਸ ਮੋਰਚੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਮੈਨੂੰ ਜਿੱਥੋਂ ਤੱਕ ਲੱਗਦਾ, ਦੇਖੋ ਮੇਰੀ ਗੱਲ ਸੁਣੋ, ਇਹ ਪੰਜਾਬ ਉਹ ਸੂਬਾ ਹੈਗਾ ਜਿਹਨੂੰ ਆਪਾਂ ਪੰਜਾਂ ਦਰਿਆਵਾਂ ਦੀ ਧਰਤੀ ਕਹਿੰਦੇ ਹਾਂ। ਮੈਂ ਬਾਰ-ਬਾਰ ਕਹਿੰਦਾ, ਗੁਰੂਆਂ ਦੀ ਧਰਤੀ ਕਹਿੰਦੇ ਆਪਾਂ। ਜਿਸ ਪੰਜਾਬ ਨੇ ਪੂਰੇ ਦੇਸ਼ ਨੂੰ, ਪੂਰੇ ਵਿਸ਼ਵ ਨੂੰ ਅਨਾਜ ਖਿਲਾਇਆ ਹੋਵੇ, ਤੇ ਅੱਜ ਉਹ ਪੰਜਾਬ ਦੇ ਨਾਲ ਜਿਹੜਾ ਮਤਰੇਆ ਵਿਵਹਾਰ ਕੇਂਦਰ ਦੀ ਗੌਰਮੈਂਟ ਕਰ ਰਹੀ ਆ। ਕਿੰਨੀਆਂ ਗੱਡੀਆਂ ਦੇ ਦਿੱਤੀਆਂ ਜਿਹੜੀ ਬੰਦੇ ਭਾਰਤ ਸ਼ੁਰੂ ਕੀਤੀ ਆ, ਪੰਜਾਬ ਨੂੰ ਕਿੰਨੀਆਂ ਗੱਡੀਆਂ ਦਿੱਤੀਆਂ? ਮੇਰੇ ਵੀਰਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਪੱਤਰਕਾਰ ਵੀਰਾਂ ਨੂੰ ਵੀ। ਮੈਨੂੰ ਲੱਗਦਾ ਤੁਸੀਂ ਆਵਾਜ਼ ਲਾਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜੇ ਬਾ ਮੋਰਚਾ ਵੀ ਲਾਉਣਾ ਪਏਗਾ।
ਦੀ ਗੱਲ ਕਰਾਂਗੇ ਨਾ, ਸਮਾਜ ਦੇ ਲੋਕ ਸਾਰਾ ਕੰਮ ਤੁਹਾਡੀ ਤੁਹਾਡੀ ਆਵਾਜ਼ ਨਾਲ।
ਬਿਲਕੁਲ ਸ਼ੁਰੂਆਤ ਤੁਸੀਂ ਕਰਵਾਓਗੇ ਕਿਸੇ ਕੋਲੋਂ ਤੇ ਭਾਜੀ ਆਣਾ।
ਤੁਸੀਂ ਕਰਦੇ ਪਏ ਹੋ, ਤੁਸੀਂ ਤੁਸੀਂ ਕਰੋ, ਅਸੀਂ ਦਿਖਾਵਾਂਗੇ।
ਜਦੋਂ ਕੌਮ ਜਦੋਂ ਜਦੋਂ ਇੱਧਰ ਜਦੋਂ ਪੰਜਾਬ ਦੀ ਕੌਮ ਨੂੰ ਮਰਨ ਦੇ ਕਗਾਰ ਤੇ ਖੜਾ ਕਰਤਾ ਨਾ ਸਰਕਾਰਾਂ ਨੇ, ਤੇ ਫਿਰ ਆਪਾਂ ਕੀ ਕਰ ਸਕਦੇ?
ਹੁਣ ਤਾਂ ਰੇਲਵੇ ਰੇਲਵੇ ਮਿਨਿਸਟਰ, ਰਾਜ ਮੰਤਰੀ ਵੀ ਲੁਧਿਆਣੇ ਦੇ, ਪੰਜਾਬ ਦੇ,
ਨਹੀਂ, ਵਧੀਆ ਤਰੀਕਾ ਹੈਗਾ। ਪਹਿਲੇ ਬਿੱਟੂ ਦੇ ਗਲ 'ਚ ਰੱਸਾ ਪਾਵਾਂਗੇ ਨਾ, ਜਿਹੜਾ ਰਾਜ ਮੰਤਰੀ ਬਣਿਆ ਉਹਦੇ ਗਲ 'ਚ ਰੱਸਾ ਪਾਵਾਂਗੇ, ਕੋਈ ਗੱਲ ਨਹੀਂ।
ਇੱਕ ਲਾਸਟ ਕੁਐਸਚਨ ਜੀ, ਕਲਕੱਤੇ ਦੇ ਵਿੱਚ ਕਾਂਡ ਹੋਇਆ ਵਾ, ਬੜਾ ਗਲਤ ਕਾਂਡ ਹੋਇਆ ਵਾ, ਬੜਾ ਮਾੜਾ ਹੋਇਆ ਵਾ।
ਗੈਂਗ ਰੇਪ ਹੋਇਆ ਜਿਹੜਾ, ਰੇਪ ਹੋਇਆ।
ਠੰਡੀ ਠੰਡੀ ਸ਼ਹਿਰ ਤੇ ਕੰਮ ਚੱਲਦਾ ਪਿਆ, ਰਾਜਨੀਤੀ ਵੀ ਹੱਥ ਦੱਸਿਆ ਜਾ ਰਿਹਾ, ਵੱਡੇ ਸੂਤਰਾਂ ਦੀ ਮਿਲੀ ਔਰ ਰਿਕਾਰਡਿੰਗਾਂ ਵੀ ਵਾਇਰਲ ਹੋ ਰਹੀਆਂ ਨੇ।
ਦੇਖੋ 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 ਜਾਂਚ ਜਾਂਚ ਜਿਸ ਬੰਦੇ ਨੇ ਇਹ ਕੁਕਰਮ ਕੀਤਾ ਉਹ ਕਦੇ ਵੀ ਮਾਫੀ ਯੋਗ ਗੱਲ ਨਹੀਂ ਹੈਗੀ।
ਕੀ ਕਹਿਣਾ
ਲੇਕਿਨ ਕੇਂਦਰ ਦੀ ਗੌਰਮੈਂਟ ਕੀ ਕਰ ਰਹੀ ਹੈ? ਬਜਾਏ ਐਸੇ ਲੋਕਾਂ ਨੂੰ ਕਿਸੇ ਅੰਜਾਮ ਤੇ ਭਜਾਉਣ ਦੀ ਬਜਾਏ ਉੱਥੇ ਰਾਜਨੀਤੀ ਕਰ ਰਹੀ ਹੈ। ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਦੋਂ ਵੀ ਕਿਸੇ ਵੀ ਧੀ ਭੈਣ ਦਾ ਮਸਲਾ, ਜੇ ਕਿ ਧੀ ਭੈਣ ਨਾਲ ਕੋਈ ਕੁਕਰਮ ਕਰਦਾ, ਤਾਂ ਸਾਡਾ ਸਾਰਿਆਂ ਦਾ ਕਰਤੱਵ ਬਣਦਾ ਵੀ ਆਪਾਂ ਡਟ ਕੇ ਉਸ ਪਰਿਵਾਰ ਦੇ ਨਾਲ ਖੜੇ ਹੋਈਏ।
Shiv Sena ਲਗਭਗ ਪੂਰੇ ਹਿੰਦੁਸਤਾਨ ਦੇ ਵਿੱਚ ਕਿ Shiv Sena ਵੱਲੋਂ ਸਾਰੀ ਇਹ ਜਥੇਬੰਦੀਆਂ ਅਲੱਗ-ਅਲੱਗ ਛੱਡ ਕੇ ਇਕਜੁੱਟ ਹੋ ਕੇ ਇਸ ਚੀਜ਼ ਦੇ ਉੱਤੇ ਆਵਾਜ਼ ਚੱਕੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਇਸ ਨਹੀਂ, ਮੈਂ Shiv Sena ਦੀ ਗੱਲ ਕਰਦਾ, ਮੈਂ ਤੁਹਾਡੀ ਵਾਲੀ ਦਾ ਤੁਹਾਡੀ ਗੱਲ ਕਰ ਰਿਹਾ,
ਦੇਖੋ, ਮੈਂ ਕਿਸੇ ਦੀ ਗੱਡੀ ਦਾ ਡਰਾਈਵਰ ਨਹੀਂ, ਮੈਂ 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 ਆਪਣੀ ਗੱਡੀ ਦਾ ਡਰਾਈਵਰ ਹਾਂ। ਮੈਂ ਆਪਣੇ ਸੰਗਠਨ ਦਾ ਮੈਂ ਆਪਣੇ ਆਪਣੇ ਸੰਗਠਨ ਦਾ ਨੁਮਾਇੰਦਾ।
ਮੈਂ ਤੁਹਾਡੀ ਦੀ ਗੱਲ ਕਰ ਰਿਹਾ,
ਜਿੱਥੋਂ ਤੱਕ ਪਿਕਚਰ ਦੀ ਗੱਲ ਆਈ ਆ, ਡਟ ਕੇ ਵਿਰੋਧ ਕਰਾਂਗੇ, ਪੰਜਾਬ ਦੇ ਨਾਲ ਖੜੇ ਆ, ਕਿਉਂਕਿ ਪੰਜਾਬੀ ਹੈਗੇ ਆ, ਪੰਜਾਬ ਪੰਜਾਬ 'ਚ ਜੰਮ ਪਾਲ ਕੇ ਪੜ੍ਹ ਲਿਖ।
ਕਲਕੱਤੇ ਦੀ ਗੱਲ ਕਰ ਰਿਹਾ ਕਿ ਮੈਂ ਕਲਕੱਤਾ ਰਹੀ
ਦੇਖੋ, ਕਲਕੱਤੇ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅੰਦੋਲਨ ਹੋ ਰਹੇ ਨੇ। Shiv Sena ਦਾ ਆਪਣਾ ਸਟੈਂਡ ਆ ਉੱਥੇ, ਲੇਕਿਨ Shiv Sena ਦਾ ਇਹੀ ਕਹਿਣਾ, ਰਾਸ਼ਟਰੀ ਪ੍ਰਵਕਤਾ ਨੇ ਵੀ ਇਹ ਗੱਲ ਕਹੀ ਆ ਵੀ ਇਹ ਕੰਮ ਗਲਤ ਹੋਇਆ, ਐਸੇ ਕੰਮ ਦੇਸ਼ 'ਚ ਨਹੀਂ ਹੋਣੇ ਚਾਹੀਦੇ, ਲੇਕਿਨ ਐਸੇ ਕੰਮਾਂ ਦੇ ਉੱਪਰ ਰਾਜਨੀਤੀ ਵੀ ਨਹੀਂ ਹੋਣੀ ਚਾਹੀਦੀ। ਬੀਜੇਪੀ ਇੱਕੋ ਹੀ ਛੜ ਕੰਮ ਕਰ ਰਹੀ ਹੈ, ਸਿਰਫ ਰਾਜਨੀਤੀ। ਬੀਜੇਪੀ ਚਾਹੁੰਦੀ ਹੈ ਕਿ ਉਸ ਸੂਬੇ ਦੇ ਵਿੱਚ ਵੱਡਾ ਕਲੇਸ਼ ਪਵਾ ਕੇ ਤੇ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਏ।
ਪ੍ਰਧਾਨ ਜੀ, ਪ੍ਰਧਾਨ ਜੀ, ਪਿਛਲੇ ਦਿਨ ਇੱਕ Shiv Sena ਦੇ ਆਗੂ ਦੇ ਉੱਤੇ ਹਮਲਾ ਹੋਇਆ ਸੀ, ਦੋ ਬੰਦੇ ਫੜੇ ਗਏ, ਇੱਕ ਬੰਦਾ ਹਜੇ ਵੀ ਨਹੀਂ ਫੜਿਆ ਗਿਆ।
ਉਹੀ ਸੋਚ ਪੰਜਾਬ ਵਾਸਤੇ ਬੀਜੇਪੀ ਦੀ।
ਹਜੇ ਤੱਕ ਪੁਲਿਸ ਨੇ ਅਰੈਸਟ ਕੀਤਾ ਨਾ ਉਸ ਤੋਂ। Shiv Sena ਵਾਲੇ ਸਾਰੇ ਉਸ ਵੇਲੇ ਤਾਂ ਕਹਿ ਰਹੇ ਸੀ ਅਸੀਂ ਬਹੁਤ ਵੱਡਾ ਅੰਦੋਲਨ ਕਰਾਂਗੇ, ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਪਰ ਕੁਝ ਵੀ ਨਹੀਂ ਹੋਇਆ ਜੀ।
ਵੱਡੇ ਪੱਧਰ ਤੇ ਮੀਟਿੰਗਾਂ ਕੀਤੀ ਜਾ ਰਹੀਆਂ ਸੀ, ਉਸ ਤੋਂ ਬਾਅਦ ਠੰਡਾ ਜਿਹਾ ਕੰਮ ਹੋ ਗਿਆ।
ਦੇਖੋ, ਉਹ ਮੈਂ ਕਿਸੇ ਸੰਗਠਨ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ
ਨਹੀਂ, ਉਸ ਤੋਂ ਬਾਅਦ
ਨਹੀਂ, Shiv Sena ਆਗੂ ਦੀ ਗੱਲ ਕਰਦੇ ਜੀ, ਸੰਗਠਨ ਦੀ
ਤੇ
ਉਸ
ਗੱਲ ਨਹੀਂ ਕਰਦੇ।
ਮੇਰੇ ਸੰਗ ਮੇਰੇ ਮੇਰੇ ਸੰਗਠਨ 'ਚ ਕਿਸੇ ਤੇ ਹਮਲਾ ਨਹੀਂ ਹੋਇਆ।
ਤੋਂ ਬਾਅਦ ਇੱਕ ਪਾਰ
ਮੇਰੇ ਸੰਗਠਨ ਦੇ ਵਿੱਚ ਨਾ ਹੀ ਤੇ ਕੋਈ ਕੋਈ ਬੋਲਣ ਦੀ ਇੰਨੀ ਆਜ਼ਾਦੀ ਹੈ ਕਿ ਕਿਸੇ ਮਜ਼ਹਬ ਦੇ ਖਿਲਾਫ ਬੋਲੀਏ, ਕਿਸੇ ਧਾਰਮਿਕ ਸਥਾਨ ਦੇ ਖਿਲਾਫ ਬੋਲੀਏ। ਮੈਂ ਆਪਣੇ ਸੰਗਠਨ ਦੀ ਗੱਲ ਕਰ ਸਕਦਾ।
ਹਿੰਦੂ ਸੰਗਠਨ ਸਾਰੀਆਂ Shiv Sena ਇੱਕ ਸੰਗਠਨ ਬਣਾ ਕੇ ਇਹਨਾਂ ਨੇ ਮੀਟਿੰਗ ਵੀ ਕੀਤੀ ਸੀ, ਅਸੀਂ ਅੰਦੋਲਨ ਕਰਾਂਗੇ, ਲਾਗੂ ਕੱਢਾਂਗੇ, ਬੜਾ ਕੁਝ।
ਇਸ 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 ਸਵਾਲ ਦਾ ਜਵਾਬ ਤੁਹਾਨੂੰ ਮੇਰੇ ਕੋਲ ਬਿਹਤਰ ਉਹ ਹੀ ਦੇ ਸਕਦੇ ਆ। ਇਹਦੇ ਤੇ ਮੈਂ ਕਿਸੇ ਦੇ ਸੰਗਠਨ ਬਾਰੇ ਕੋਈ ਵੀ ਚਰਚਾ ਨਹੀਂ ਕਰਨਾ ਚਾਹੁੰਦਾ।
ਠੀਕ ਹੈ, ਧੰਨਵਾਦ, ਧੰਨਵਾਦ ਸਰ।
ਬਹੁਤ ਧੰਨਵਾਦ।
Shiv Sena ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਅੱਜ ਉਚੇਚੇ ਤੌਰ ਤੇ ਲੁਧਿਆਣੇ ਦੇ ਇੱਕ ਦੌਰ ਇੱਕ ਦਿਨ ਦੇ ਦੌਰੇ ਤੇ ਪਹੁੰਚੇ ਹੈ, ਜਿੱਥੇ ਅੱਜ ਵੱਖ-ਵੱਖ ਧਾਰਮਿਕ ਸਮਾਜਿਕ ਕਾਰਜਕ੍ਰਮਾਂ ਦੇ ਵਿੱਚ ਸਮਿਲਿਤ ਹੋਏ ਹੈ। ਉੱਥੇ ਹੀ ਅੱਜ ਲੁਧਿਆਣੇ ਦੇ ਹੌਜ਼ਰੀ ਦੇ ਗੜ੍ਹ ਹਜ਼ੂਰੀ ਰੋਡ ਵਿਖੇ ਅੱਜ ਸਾਡੇ ਗੌਤਮ ਸੂਦ ਜੀ, ਜੋ ਸਾਡੇ ਯੁਵਾ ਦੇ ਪੰਜਾਬ ਮਹਾਸਚਿਵ ਨੇ, ਉਹਨਾਂ ਦੇ ਕਾਰਿਆਲੇ ਵਿਖੇ ਵਪਾਰੀ ਭਰਾਵਾਂ ਨਾਲ ਬੈਠਕਾਂ ਹੋਈਆਂ, ਜਿਹਦੇ ਵਿੱਚ ਵਪਾਰੀਆਂ ਨੂੰ ਆ ਰਹੀਆਂ ਦਿੱਕਤਾਂ ਨੂੰ ਲੈ ਕੇ ਆਦਰਨੀਯ ਪ੍ਰਧਾਨ ਜੀ ਵੱਲੋਂ ਸੰਗਿਆਨ ਲਿਆ ਗਿਆ ਔਰ ਵਪਾਰੀਆਂ ਦੀ ਸੁਰੱਖਿਆ ਨੂੰ ਜਿਹੜੀ ਯਕੀਨੀ ਬਣਾਉਣ ਦੇ ਲਈ ਲੁਧਿਆਣੇ ਦੇ ਪੁਲਿਸ ਪ੍ਰਸ਼ਾਸਨ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਅਹਿਮ ਰਣਨੀਤੀ ਬਣਾ ਕੇ ਜਿਹੜੀਆਂ ਮੰਗਾਂ ਕੀਤੀਆਂ ਜਾਣਗੀਆਂ, ਉਹ 'ਤੇ ਵੀ ਚਰਚਾ ਹੋਈ ਹੈ। ਔਰ ਇਸ ਦੇ ਨਾਲ ਹੀ ਜਿਹੜੀ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਲੈ ਕੇ ਭਾਜਪਾ ਦਾ ਜਿਹੜਾ ਦੋਗਲਾ ਮਾਪਦੰਡ ਹੈ, ਕੰਗਣਾ ਰਣੌਤ ਦੇ ਮਾਧਿਅਮ ਨਾਲ ਜਿਹੜਾ ਇੱਕ ਫਿਲਮ ਦਰਸਾ ਕੇ ਖਾਸ ਕਰਕੇ ਸਾਡੇ ਸਿੱਖ ਭਰਾਵਾਂ ਨੂੰ ਚੈਲੰਜ ਕਰਨ ਦੀ ਜਾਂ ਉਹਨਾਂ ਦਾ ਜਿਹੜਾ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦੀ, ਉਹਨਾਂ ਨੂੰ ਐਸਾ ਕਰੈਕਟਰ ਦਿਖਾਉਣ ਦੀ ਜੇ ਪੂਰੀ ਦੁਨੀਆ ਦੇ ਵਿੱਚ ਸਾਰਾ ਹੀ ਉਹਨਾਂ ਦੇ ਪ੍ਰਤੀ ਮਾੜਾ ਵਿਵਹਾਰ ਕਰਦੇ ਹੋਏ ਇਸ ਫਿਲਮ ਦੇ ਮਾਧਿਅਮ ਨਾਲ ਜਿਹੜਾ ਸਾਹਮਣੇ ਲਿਆਂਦਾ ਜਾ ਰਿਹਾ, ਉਹਦਾ ਵਿਰੋਧ ਕੀਤਾ ਗਿਆ। ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਜਿੱਥੇ ਤੇ ਉਹਨਾਂ ਦੀ ਸਰਕਾਰ ਨਹੀਂ ਹੈ, ਤਕਰੀਬਨ ਉਹਨਾਂ ਸਟੇਟਾਂ ਦੇ ਵਿੱਚ ਉਸ ਸਟੇਟ ਦੇ ਵਿੱਚ ਸਰਕਾਰ ਨੂੰ ਤੋੜਨ ਦੇ ਲਈ ਹਰ ਇੱਕ ਹੱਦ ਤੱਕ ਜਾਣ ਲਈ ਤਿਆਰ ਹੈ। ਲੇਕਿਨ ਪੰਜਾਬ 'ਚ ਆਪਾਂ ਸਾਰੇ ਇਕਜੁੱਟ ਹੋ ਕੇ ਇੱਦਾਂ ਬਿਲਕੁਲ ਨਹੀਂ ਹੋਣ ਦਿਆਂਗੇ। ਪੰਜਾਬ 'ਚ ਸਾਰਾ ਭਾਈਚਾਰਾ ਬੜਾ ਅਮਨ ਤੇ ਸ਼ਾਂਤੀ ਨਾਲ ਰਹਿ ਰਿਹਾ। ਜੇ ਕੋਈ ਮਾੜੇ ਅਨਸਰ ਨੇ ਤੇ ਉਹਨਾਂ ਦਾ ਵਿਰੋਧ ਸਭ ਦੇ ਵੱਲੋਂ ਹੀ ਮਿਲ ਕੇ ਕੀਤਾ ਜਾਵੇ।